ਅਸੀਂ ਤਾਂ ਜੀ ਆਮ ਆਦਮੀ ਪਾਰਟੀ ਦੇ ਵਰਕਰ ਆ ਤੇ ਅਸੀਂ ਜਾਣੇ ਜਾਂਦੇ ਆ ਪੀਸ ਲਈ, ਠੀਕ ਹੈ ਜੀ। ਪੀਸਫੁਲੀ ਇਲੈਕਸ਼ਨ ਚਾਹੁੰਦੇ ਆ, ਠੀਕ ਹੈ। ਵਿਰੋਧੀ ਧਿਰ ਕੋਈ ਵੀ ਹੋਵੇ, ਆਮ ਆਦਮੀ ਪਾਰਟੀ ਨੂੰ ਛੱਡ ਕੇ, ਤੁਹਾਡੇ ਸਾਹਮਣੇ ਹੀ ਆ, ਹਰ ਪਾਸੇ ਡਰਾਮਾ ਕਰ ਰਹੀ ਹੈ, ਹਰ ਪਾਸੇ ਸਾਨੂੰ ਉਕਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਅਸੀਂ ਜਿੱਤੇ ਪਏ ਆ, ਠੀਕ ਹੈ। ਸਾਨੂੰ ਪਤਾ, ਸਾਨੂੰ ਫਤਵਾ ਦੇ ਚੁੱਕੀ ਹੈ ਪਬਲਿਕ, ਤੇ ਸਾਨੂੰ ਕਿਸੇ ਨਾਲ ਵੀ ਭਿੜਨ ਦੀ ਲੋੜ ਨਹੀਂ ਹੈ, ਲੜਨ ਦੀ ਲੋੜ ਨਹੀਂ ਹੈ। ਇਹੀ ਸਾਨੂੰ ਦੱਸਿਆ ਗਿਆ ਹੈ ਤੇ ਅਸੀਂ ਇਹੀ ਕਰ ਰਹੇ ਹਾਂ, ਕਿਉਂਕਿ ਅਸੀਂ ਪੀਸਫੁਲੀ ਇਲੈਕਸ਼ਨ ਲੜਨ 'ਚ ਪਹਿਲਾਂ ਵੀ ਪੀਸਫੁਲੀ ਲੜੇ ਹਾਂ ਤੇ ਜਿੱਤੇ ਹਾਂ ਤੇ ਸਰਕਾਰ ਬਣਾਈ ਹੈ। ਇਹ ਜਾਣ ਕੇ ਆ ਕੇ, ਅੱਛਾ, ਇੱਕ ਜਗ੍ਹਾ ਸਾਡੀ ਜਗ੍ਹਾ ਹੈ ਇਹ, ਠੀਕ ਹੈ ਨਾ ਜੀ, ਤੁਸੀਂ ਇੱਥੇ ਕੀ ਕਰਨ ਆ ਰਹੇ ਹੋ? ਠੀਕ ਹੈ। ਉਸ ਤੋਂ ਬਾਅਦ ਤੁਸੀਂ ਸਾਡੇ ਸਾਹਮਣੇ ਬੰਦਿਆਂ ਨੂੰ ਬੁਲਾ ਰਹੇ ਹੋ, ਗੱਡੀ ਖੜੀ ਕੀਤੀ ਹੋਈ ਹੈ, ਠੀਕ ਹੈ, ਲੜਨ ਦੇ ਪਰਪਸ ਨਾਲ ਤੁਸੀਂ ਆ ਰਹੇ ਹੋ ਇੱਥੇ।
ਕਿੰਨੀਆਂ ਗੱਡੀਆਂ ਸੀਗੀਆਂ ਜੀ?
ਇੱਥੇ ਆਈਆਂ ਚਾਰ ਗੱਡੀਆਂ ਆਈਆਂ ਸੀ, ਚਾਰ ਗੱਡੀਆਂ ਸੀਗੀਆਂ। ਆ ਜਿਹੜੀ ਗੱਡੀ ਸੀ ਨਾ ਜਿਹਦੇ 'ਚ ਹਥਿਆਰ ਪਏ ਸੀ ਤੇ ਆ ਸ਼ਰਾਬ ਵਗੈਰਾ, ਇਹ ਇਹਨਾਂ ਨੇ ਥੋੜੀ ਜਿਹੀ ਇੱਧਰ ਨੂੰ ਲਾਈ ਹੋਈ ਸੀਗੀ ਟੇਢੀ ਜੀ, ਠੀਕ ਹੈ। ਤੇ ਤੁਸੀਂ ਲੜਨ ਦੇ, ਸਾਨੂੰ ਮਾਰਨ ਦੇ ਉਹਦੇ ਨਾਲ ਮਨਸ਼ਾ ਨਾਲ ਆਏ ਸੀਗੇ, ਸ਼ਰੇਆਮ ਪਤਾ ਲੱਗਦਾ ਵਾ। ਉਹ ਤਾਂ ਹੁਣ ਪਤਾ ਨਹੀਂ ਕਿਹੜੇ ਕਿਹੜੇ ਹਥਿਆਰ ਕੱਢ ਕੇ ਲੈ ਗਏ ਆ ਵਿੱਚੋਂ। ਜਦੋਂ ਭੱਜਣ ਲੱਗੇ ਆ ਤਾਂ ਪਤਾ ਨਹੀਂ ਕੀ ਕੀ ਹੋਏਗਾ ਇਹਦੇ 'ਚ, ਤੇਜ਼ਧਾਰ ਹਥਿਆਰ ਵੀ ਹੋਣਗੇ, ਅਸਲਾ ਵੀ ਹੋ ਸਕਦਾ ਨਜਾਇਜ਼।
ਘੁੰਮਣ ਸਾਹਿਬ ਆਪ ਹੀ ਭੱਜ ਕੇ ਗਏ ਨੇ ਇੱਥੋਂ?
ਹਾਂ, ਉਹ ਘੁੰਮਣ ਸਾਹਿਬ ਆਪ ਨਿਕਲੇ ਆ ਜੀ ਇੱਥੋਂ, ਚਾਬੀਆਂ ਕੱਢ ਲਈਆਂ ਸਾਡੇ, ਸ਼ਰੇਆਮ ਤਾਂ ਬਦਮਾਸ਼ੀ ਕੀਤੀ ਜੀ ਉਹਨਾਂ ਨੇ। ਇਹ ਚੀਜ਼ਾਂ ਨਾ, ਇਹਦੇ ਨਾਲ ਤੁਸੀਂ ਜਿੱਤ ਨਹੀਂ ਜਾਓਗੇ। ਇਹ ਮੈਂ ਤੁਹਾਨੂੰ ਦੱਸ ਦਿੰਦਾ ਇਹਨਾਂ ਨੇ ਇਹ ਚੀਜ਼ਾਂ ਕਿਉਂ ਕੀਤੀਆਂ ਨੇ। ਇਹਨਾਂ ਨੇ ਇਹ ਚੀਜ਼ਾਂ ਤਾਂ ਕੀਤੀਆਂ ਨੇ ਵੀ ਇਹ ਹਾਰਦੇ ਪਏ ਨੇ, ਇਹਨਾਂ ਨੇ ਬਾਅਦ ਚੋਂ ਪਬਲਿਕ ਨੂੰ ਕਹਿਣਾ ਕਿ ਆਹ ਦੇਖੋ ਜੀ ਸਾਡੇ ਨਾਲ ਧੱਕਾ ਹੋਇਆ ਵਾ, ਅਸੀਂ ਤਾਂ ਹਾਰ ਗਏ। ਵੀ ਇਹ ਕ੍ਰੈਡਿਟ ਲੈਣਾ ਚਾਹੁੰਦੇ ਆ, ਵੀ ਸਾਡੇ ਵਿੱਚ ਆ ਕੇ ਵੱਜਦੇ ਨੇ, ਵੀ ਸਾਡੇ ਵਰਕਰ ਆ ਜਿਹੜੇ ਉਹ ਭੜਕਣ, ਠੀਕ ਹੈ, ਤੇ ਸਾਡੇ ਤੇ ਵਾਰ ਕਰਨ ਤੇ ਅਸੀਂ ਇਹ ਚੀਜ਼ ਨੂੰ ਚੱਕੀਏ ਕਿ ਆਹ ਦੇਖੋ ਜੀ ਸਾਡੇ ਨਾਲ ਧੱਕਾ ਹੋਇਆ ਤੇ ਅਸੀਂ ਹਾਰ ਗਏ। ਕਿਉਂਕਿ ਹਾਰੇ ਤਾਂ ਪਹਿਲਾਂ ਹੀ ਪਏ ਆ, ਉਧਰ ਵੀ ਉਹ ਇਹੀ ਕਰੀ ਜਾਂਦਾ ਵਾ। ਉੱਥੇ ਜਵਾਹਰ ਨਗਰ ਕੈਂਪ ਕੀ ਹੋਇਆ? ਇਹੀ ਹੋਇਆ, ਆਪ ਜਾ ਕੇ ਵੱਜਦੇ ਪਏ ਹੋ ਧੱਕਾ। ਤੁਸੀਂ ਪੁਲਿਸ ਨਾਲ ਸ਼ਰੇਆਮ ਤੁਸੀਂ ਪ੍ਰਸ਼ਾਸਨ ਨੂੰ ਧੱਕੇ ਮਾਰ ਰਹੇ ਹੋ, ਸ਼ਰਮ ਆਣੀ ਚਾਹੀਦੀ ਹੈ ਤੁਹਾਨੂੰ। ਪੀਸਫੁਲੀ ਇਲੈਕਸ਼ਨ ਲੜੋ, ਲੜਨੀ ਹੈ ਤਾਂ।
ਆ ਸਾਡਾ ਦਫ਼ਤਰ ਆ, ਦਫ਼ਤਰ ਦੇ ਨਾਲ ਪ੍ਰਵਾਸੀ ਲੋਕ ਰਹਿੰਦੇ ਆ ਕਾਫੀ ਸਾਰੇ, ਵਿਚਾਰੇ ਗਰੀਬ ਲੋਕ ਨੇ। ਇਹਨਾਂ ਨੂੰ ਖਰੀਦਣ ਆ ਗਏ ਵੋਟਾਂ ਲਈ। ਆਹ ਦੇਖੋ ਤੁਸੀਂ ਉੱਪਰ ਖੜੇ ਕੈਮਰੇ ਮਾਰ ਕੇ ਦੇਖੋ ਜਰੂਰ, ਉਹ ਪਿੱਛੇ ਖੜੇ ਲੋਕਾਂ ਨੂੰ ਕਹਿੰਦੇ ਸਾਡੇ ਕੋਲੋਂ ਰਾਸ਼ਨ ਲਓ, ਵੋਟਾਂ ਪਾਓ ਅਕਾਲੀ ਦਲ ਨੂੰ। ਐ ਵੋਟਾਂ ਪੈ ਜਾਣਗੀਆਂ ਕਿਤੇ? ਇਹਨਾਂ ਨੇ ਉਸ ਤੋਂ ਬਾਅਦ ਸ਼ਰਾਬ ਦੀਆਂ ਪੇਟੀਆਂ ਗੱਡੀ 'ਚ ਸੀਗੀਆਂ, ਚਾਰ ਕਾਰਾਂ ਲੈ ਕੇ ਆਏ ਸੀ, ਤਿੰਨ ਕਾਰਾਂ ਭਜਾ ਕੇ ਲੈ ਗਏ, ਇੱਕ ਕਾਰ ਸਾਡੀ ਫੜੀ ਗਈ, ਇੱਥੇ ਰਹਿ ਗਈ ਜਿਹੜੀ ਅਸੀਂ ਰੋਕ ਲਈ। ਸਾਰੇ ਸਾਡੇ ਆਪ ਦੇ ਵਰਕਰ, ਸਾਡੇ ਸਾਰੇ ਭਰਾ ਖੜੇ ਸੀਗੇ, ਅਸੀਂ ਸਾਰਿਆਂ ਨੇ ਖੜ ਕੇ ਇੱਥੇ ਗੱਡੀ ਗੁੱਡੀ ਘੇਰ ਲਈ ਇਹਨਾਂ ਦੀ ਇੱਕ ਗੱਡੀ। ਤੇ ਅਸੀਂ ਦੱਸਣਾ ਚਾਹੁੰਦੇ ਹਾਂ ਸਾਰੇ ਮੀਡੀਆ ਵੀਰਾਂ ਨੂੰ ਕਿ ਅਕਾਲੀ ਦਲ ਹੁਣ ਇਸ ਕੰਮਾਂ ਤੇ ਉਤਰਿਆ ਆ ਕਿ ਜਿਹੜਾ ਕਹਿੰਦੇ ਪੰਥਕ ਅਕਾਲੀ ਦਲ, ਇਹ ਪੰਥਕ ਅਕਾਲੀ ਦਲ ਆ, ਭਗੌੜਾ ਅਕਾਲੀ ਦਲ ਆ ਇਹ। ਇਹਦਾ ਭਗੌੜਾ ਅਕਾਲੀ ਦਲ ਆ, ਪਤਾ ਨਹੀਂ ਕਿੱਥੋਂ ਆਇਆ, ਕਿਹੜਾ ਅਕਾਲੀ ਦਲ ਸੀ। ਆਹ ਸਰਦਾਰ Parupkar Singh Ghuman ਆਪ ਆ ਕੇ ਇੱਥੇ ਘੁੰਮ ਕੇ ਆਪ ਆ ਕੇ ਖੜ ਗਿਆ ਉਰੇ, ਸਮਾਨ ਵੰਡਣ ਲੱਗ ਪਏ। ਯਾਰ ਤੁਸੀਂ ਕੋਈ ਚੱਜ ਦਾ ਕੰਮ ਕਰ ਲਓ, ਵੋਟਾਂ ਲੈਣੀਆਂ ਲੋਕਾਂ ਤੋਂ ਪਹਿਲਾਂ ਦੱਸੋ ਕਿ ਜਿਨ੍ਹਾਂ ਨੂੰ ਤੁਸੀਂ ਮਾਫੀਆਂ ਦਿੱਤੀਆਂ ਨੇ ਪਹਿਲਾਂ ਉਹਨਾਂ ਦਾ ਹੱਲ ਕਰ ਲਓ। ਤੁਸੀਂ ਇੱਥੇ ਆ ਕੇ ਲੋਕਾਂ ਦੇ ਘਰੇ ਗਰੀਬ ਲੋਕਾਂ ਨੂੰ ਖਰੀਦਦੇ ਫਿਰਦੇ ਹੋ ਯਾਰ, ਦੱਸੋ ਯਾਰ, ਸ਼ਰੇਆਮ ਬਦਮਾਸ਼ੀ ਕੀਤੀ ਹੈ ਤੁਸੀਂ ਯਾਰ, ਕੋਈ ਗੱਲ ਥੋੜੀ।
ਸਵੇਰੇ ਇਹਨਾਂ ਦੀ ਵੀਡੀਓ ਵਾਇਰਲ ਹੋਈ ਜਿੱਥੇ ਕਹਿ ਰਹੇ ਨੇ ਵੀ ਸਮਾਨ ਜਿਹੜਾ ਵੰਡਦਾ ਉਹਨਾਂ ਤੋਂ ਲੈ ਲਓ, ਪਰ ਹੁਣ ਆਪ ਹੀ ਸਮਾਨ ਵੰਡਦੇ ਫਿਰਦੇ।
ਆਹ ਦੇਖ ਲਓ, ਗੱਡੀ ਵੀ ਉਹਨਾਂ ਦੀ ਹੈ, ਗੱਡੀ ਵੀ ਛੱਡ ਗਏ, ਅੰਦਰ ਪੋਸਟਰ ਵੀ ਘੁੰਮਣ ਸਾਹਿਬ ਦੇ ਪਏ ਨੇ ਤੇ ਸਭ ਕੁਝ ਦਿਸਦਾ ਪਿਆ, ਦੱਸਣ ਦੀ ਲੋਕ ਗੰਢੇ ਵਿੱਚ ਪਏ ਆ, ਕਿਰਪਾਨਾਂ ਵਿੱਚ ਪਈਆਂ।
ਹੂੰ।
ਸਭ ਕੁਝ ਵਿੱਚ ਪਿਆ।
ਕੀ ਕੁਝ ਗੱਡੀ ਵਿੱਚ ਬਰਾਮਦ ਹੋਇਆ ਜੀ?
ਤਿੰਨ ਤਿੰਨ ਪੇਟੀਆਂ ਸ਼ਰਾਬ ਦੀਆਂ ਨੇ ਜੀ, ਡੰਡੇ ਪਏ ਆ ਜੀ ਵਿੱਚ ਇਹਨਾਂ ਦੇ, ਕੁੱਟਣ ਨੂੰ ਵੀ ਰੱਖੇ ਹੋਏ ਆ, ਨਾਲ ਦੀ ਨਾਲ ਇਹਨਾਂ ਨੇ ਕੰਮ ਰੱਖਿਆ ਨਾਲ ਦੀ ਨਾਲ, ਤੇ ਨਾਲ ਆਪਣਾ ਰਾਸ਼ਨ ਪਿਆ ਜੀ ਵਿੱਚ ਗੱਡੀ 'ਚ, ਕਾਫੀ ਸਮਾਨ ਪਿਆ ਜੀ, ਸਮੱਗਰੀ ਕਾਫੀ ਪਈ ਆ।
ਕਹਿੰਦੇ ਕੌਂਸਲਰ ਨੂੰ ਵੀ ਧਮਕਾਇਆ ਗਿਆ ਇੱਥੇ ਕਿਸੇ।
ਆ ਕੇ ਸਾਨੂੰ ਕਹਿੰਦੇ ਜੀ, ਜੇ ਤੁਸੀਂ ਇੱਥੇ ਅੱਜ ਤੁਸੀਂ ਇੱਥੇ ਰਹੋਗੇ ਇਸ ਇਲਾਕੇ 'ਚ ਤੇ ਤੁਹਾਨੂੰ ਵੀ ਮਾਰ ਦਿਆਂਗੇ।
ਮਾਰੇ?
ਉਹ ਸਟਿੱਕਰ ਲੱਗਾ punjab police ਦਾ ਗੱਡੀ ਨੂੰ, ਗੱਡੀ ਨੂੰ punjab police ਦਾ ਸਟਿੱਕਰ ਲਾ ਕੇ ਧਮਕਾਉਂਦੇ ਫਿਰਦੇ ਲੋਕਾਂ ਨੂੰ। ਇਹ ਕੋਈ ਗੱਲ ਥੋੜੀ ਯਾਰ ਕੋਈ। ਤੁਸੀਂ ਸਾਡੀ ਮੰਗ ਇਹ ਆ, ਸਾਨੂੰ ਸਾਰਾ ਸਾਡੀ ਪਾਰਟੀ ਨੂੰ ਇਨਸਾਫ ਚਾਹੀਦਾ ਜੀ, ਸਾਡੇ ਵਰਕਰਾਂ ਨੂੰ ਇਨਸਾਫ ਚਾਹੀਦਾ ਜਿਨ੍ਹਾਂ ਨਾਲ ਧੱਕਾ ਮੁੱਕੀ ਹੋਈ। ਸਾਡਾ ਭਰਾ ਜਸ਼ਨ ਖੜਾ ਉਰੇ ਆ, ਚੀਨਾ ਜੀ ਖੜੇ ਆ, ਗੁਰਜੰਟ ਦਿਓਲ ਸੀਗਾ, ਇਹ ਮੁੰਡਿਆਂ ਨੂੰ ਇਨਸਾਫ ਚਾਹੀਦਾ ਜੀ, ਜੋ ਸੱਚ ਹੈਗਾ ਜੀ, ਸੱਚਾਈ ਹੈ।
ਨਹੀਂ, ਝੜਪ ਨਹੀਂ ਹੋਈ ਜੀ। ਇੱਥੇ ਹੋਇਆ ਇਦਾਂ ਵੀ ਇਹਨਾਂ ਦਾ ਗੱਡੀ ਸੀਗੀ, ਗੱਡੀ ਦੇ ਵਿੱਚ ਪਿਆ ਸੀ ਸਮਾਨ ਜੀ। ਉਸ ਸੰਬੰਧੀ ਇਹਨੀ ਇਨਫੋਰਮੇਸ਼ਨ ਦਿੱਤੀ। ਇਨਫੋਰਮੇਸ਼ਨ ਤੋਂ ਬਾਅਦ ਜਿਹੜੀ ਐਫਐਸਟੀ ਤੇ ਐਸਐਸਟੀ ਟੀਮ ਬੁਲਾ ਲਈ ਗਈ ਸੀ, ਉਹਨਾਂ ਨੇ ਆਪਣੀ ਕਵਰੇਜ ਕਰ ਲਈ ਹੈ। ਉਹਨਾਂ ਨੇ ਐਕਸਾਈਜ਼ ਵਾਲੇ ਬੁਲਾਏ ਆ। ਗੱਡੀ ਦੇ ਵਿੱਚ ਸਮਾਨ ਜਿਹੜਾ ਹੈਗਾ, ਕੁਝ ਲਿਫਾਫੇ ਆ ਰਾਸ਼ਨ ਦੇ ਤੇ ਕੁਝ ਸ਼ਰਾਬ ਪਈ ਆ ਤੇ ਵਿੱਚ ਝੰਡੇ ਪਏ ਆ ਇਹਨਾਂ ਦੇ ਅਕਾਲੀ ਦਲ ਦੇ। ਤਾਂ ਉਸ ਮੁਤਾਬਕ ਜੈਸੀ ਕੀ ਤਾਂ ਹੋਊਗੀ, ਵੈਸੀ ਸੂਰਤ ਨਾਲ ਕਾਰਵਾਈ ਕੀਤੀ ਜਾਊਗੀ।
ਕਿੰਨੀਆਂ ਗੱਡੀਆਂ ਸੀਗੀਆਂ ਜੀ ਨਾਲ ਇਹਨਾਂ ਦੇ?
ਗੱਡੀ ਆ ਕਾਲੀ ਹੈ ਜੀ।
ਤੇ ਹੁਣ ਇਹ ਗੱਡੀ ਹਿਰਾਸਤ ਵਿੱਚ ਲੈ ਲਿੱਤੀ ਗਈ ਹੈ ਜੀ?
ਮੈਂ ਤੁਹਾਨੂੰ ਦੱਸਿਆ ਜੀ ਵੀ ਜਿਹੜੀ ਫਲਾਈਂਗ ਸਰਵੇਲੈਂਸ ਟੀਮ ਹੈ ਤੇ ਸਟੈਟਿਕ ਸਰਵੇਲੈਂਸ ਟੀਮ, ਉਹਨਾਂ ਨੇ ਆਪਣੀ ਸਾਰੀ ਕਵਰੇਜ ਕਰ ਲਈ ਹੈ। ਉਹਦੇ ਮੁਤਾਬਕ ਜੈਸਾ ਆਊਗਾ, ਉਹਦੇ ਮੁਤਾਬਕ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ। ਜਦੋਂ ਕਾਰਵਾਈ ਮੁਕੰਮਲ ਹੋ ਜਾਊਗੀ, ਆਪ ਜੀ ਨੂੰ ਸਾਰਿਆਂ ਨੂੰ ਸੂਚਿਤ ਕੀਤਾ ਜਾਊਗਾ। ਇਹ ਗੱਡੀ ਤਾਂ ਲੈ ਕੇ ਜਾਵਾਂਗੇ ਨਾ।
ਇਹ ਪਹਿਲਾਂ ਇੱਕ ਇਹ ਦੋ ਜਣੇ ਸੀ ਮੁੰਡੇ, ਇੱਕ ਮੁੰਡੇ ਕੋਰਸ ਸੀ ਦੋਸਤ ਦਾ, ਇਹ ਪਹਿਲਾਂ
ਮੈਂ ਸੀਗਾ ਏਜੰਟ, ਅਸੀਂ ਹੱਥ ਜੋੜੀ ਗਏ ਯਾਰ।
ਜੋੜੀ ਗਈ।
ਨਹੀਂ, ਇਹ ਤਾਂ ਪਹਿਲਾਂ
ਤੁਹਾਡੀ ਮਤਲਬ ਝੜਪ ਵੀ ਹੋਈ ਆ?
ਨਹੀਂ,
ਨਹੀਂ, ਹੱਥਾਪਾਈ ਹੋਈ ਹੈ?
ਹੱਥਾਪਾਈ ਤਾਂ ਹੋਈ ਹੋਈ ਹੈ, ਜਦੋਂ ਬਹੁਤ ਦੇਰ ਹੋਈ।
20-25 ਮਿੰਟ ਉਹਨਾਂ ਨੂੰ ਕਹੀ ਗਏ ਯਾਰ, ਉਹ ਹਟਦੇ ਹੀ ਨਹੀਂ ਸੀਗੇ, ਉੱਤੇ ਦੀ ਆ ਕੇ ਗਾਲਾਂ ਕੱਢਣੀਆਂ ਵਾਰ-ਵਾਰ। ਕੀ ਉਹ ਇਹਨਾਂ ਕੋਲ ਮਤਲਬ?
ਠੀਕ ਹੈ ਜੀ, ਤੇ ਫੇਰ
ਕੈਂਡੀਡੇਟ ਦਾ ਨਾਮ ਲੈ ਕੇ ਸਾਨੂੰ ਗਾਲਾਂ ਕੱਢਣ ਲੱਗ ਗਏ ਬੀਬੀ ਸਾਹਿਬ ਇਹ।
ਤੇ ਰਾਸ਼ਨ ਵੰਡਦੇ ਤੇ ਦਾਰੂ ਪਿੱਛੇ?
ਸਾਰਾ ਕੁਝ ਵਿੱਚ ਹੀ ਪਿਆ ਸੀ, ਗੱਡੀ ਨਹੀਂ ਛੇੜੀ ਕਰਦੇ। ਮੈਂ ਸਾਡੇ ਬੰਦੇ ਆਏ, ਗੱਡੀ ਦੇ ਲਾਈਵ ਵਾਲਾ ਭੱਜ ਗਏ ਬੰਦੇ ਆ ਪਾਰ ਤੋਂ ਭੱਜ ਗਏ।
ਕਹਿੰਦੇ ਰਕੇਸ਼ ਨੂੰ ਕਹਿੰਦੇ ਤੂੰ ਦੇਖ ਲੈ ਆਪੇ।
ਵਿੱਚ ਪਈ ਆ, ਡਾਂਗਾ ਵਿੱਚ।
ਜਿਹੜੀ ਅੱਗੇ ਇੱਕ ਦੋ ਗੱਡੀਆਂ ਸੀ, ਉਹ ਲੈ ਕੇ ਕੱਢ ਕੇ
ਲੈ ਕੇ ਭੱਜ ਆ ਕੇ, ਲੈ ਕੇ
ਇਹ ਗੱਡੀ 10 ਗੱਡੀਆਂ ਆਈਆਂ ਟੋਟਲ, 10 ਗੱਡੀਆਂ ਘੁੰਮਣ ਤੋਂ ਵੀ ਬਾਅਦ ਚ ਆਏ ਨੇ, ਉਹ ਸਾਰੇ ਲੈ ਕੇ ਭੱਜ ਗਏ।
ਇਹ ਤਾਂ ਇੱਕ ਗੱਡੀ ਰਹਿ ਗਈ ਬਸ।
ਆ ਸਮਾਨ ਵਿੱਚ ਪਿਆ ਜੀ ਇਹਦੇ।
ਸਮਾਨ ਦੀ ਤਾਂ ਬਣਾ ਲਈ।
ਸਾਰਾ ਕੁਝ।
ਸ਼ਰਾਬ, ਤਿੰਨ ਚਾਰ ਪੇਟੀਆਂ ਸ਼ਰਾਬ ਆ, ਚਾਰ
ਉਹਨਾਂ ਦੇ 8-10 ਗੱਡੀਆਂ ਜਿਹੜੀਆਂ ਉਹ ਲੈ ਗਏ।
ਦੋ ਪੇਟੀਆਂ ਨੇ।
ਹਾਂਜੀ, ਬਾਕੀ ਰਾਸ਼ਨ ਹੈ।
ਪੂਰੀ ਪਈ ਹੈ ਜੀ ਪੇਟੀ, ਇੱਕ ਅੱਗੇ ਵੀ ਪਈ ਹੈ।
ਇੱਕ ਵਾਰੀ ਮੂਵੀ ਸਾਰੀ ਬਣਾਓ।
ਨਹੀਂ ਨਹੀਂ।
ਕਰਨਾ ਵੀ ਕੀ ਹੈ ਯਾਰ, ਜਦੋਂ ਆਪਣੇ ਐਮਪੀ ਇਲੈਕਸ਼ਨ
ਇਸ
ਚੱਕ ਲਓ ਲੈ ਕੇ ਫੋਨ ਚੱਕ ਲਓ, ਨਾਲੇ ਨੂੰ ਮਾਰਿਆ ਉੱਪਰ
ਹਾਂਜੀ ਹਾਂਜੀ।
ਚਾਰ ਵਜੇ ਆ ਜਾ।
ਜਨਾਬ ਦੇਖ।
ਚਾਰ ਨਾਲ ਚੱਲ।
ਅਸੀਂ ਆਪਣੇ ਉੱਥੇ ਹੀ ਆ ਜਿਹੜਾ ਸ਼ਮਸ਼ਾਨ ਘਾਟ ਆ।
ਜਲਦੀ ਕਰਦੇ ਆ।